ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਪਿਛਲੇ ਸਾਲ ਦੋ ਹਜ਼ਾਰ ਚੌਵੀ ਦੀ ਗੱਲ ਹੈ, England ਦੇ ਲੈਸਟਰ ਸਿਟੀ 'ਚ ਗਗਨਦੀਪ ਸਿੰਘ ਗੁਲਾਟੀ ਨਾਂ ਦਾ ਮੁੰਡਾ ਪੁਲਿਸ ਸਾਹਮਣੇ ਦਾਅਵਾ ਕਰਦਾ ਹੈ ਕਿ ਉਸ ਨਾਲ ਕੁੜੀ ਨੇ ਜ਼ਬਰਦਸਤੀ ਕੀਤੀ ਹੈ, ਉਸ ਨੂੰ ਪ੍ਰੋਵੋਕ ਕੀਤਾ ਰੇਪ ਲਈ, ਰਾਦਰ ਉਸ ਦਾ ਹੀ ਰੇਪ ਹੋਇਆ। ਗਗਨਦੀਪ ਸਿੰਘ ਇਹ ਗੱਲ ਪੁਲਿਸ ਨੂੰ ਪੂਰੇ ਕੌਨਫੀਡੈਂਸ ਨਾਲ ਕਹਿੰਦਾ ਹੈ, ਪਰ ਇਹ ਕਹਾਣੀ ਇੱਥੋਂ ਸ਼ੁਰੂ ਹੁੰਦੀ ਨਹੀਂ। ਇਸ ਦੀ ਸ਼ੁਰੂਆਤ ਇੱਕ ਵੀਹ ਸਾਲ ਦੀ ਕੁੜੀ ਤੋਂ ਹੁੰਦੀ ਹੈ। ਦੋ ਹਜ਼ਾਰ ਚੌਵੀ ਦਾ ਸਤੰਬਰ ਦਾ ਮਹੀਨਾ ਹੁੰਦਾ ਹੈ। ਲੈਸਟਰ ਪੁਲਿਸ ਨੂੰ ਰਾਤ ਵੇਲੇ ਇੱਕ ਕਾਲ ਆਉਂਦੀ ਹੈ। ਕਾਲ ਹੁੰਦੀ ਹੈ ਇੱਕ ਵੀਹ ਸਾਲ ਦੀ ਕੁੜੀ ਦੀ। ਉਸ ਕੁੜੀ ਦਾ ਨਾਮ ਇੱਥੇ ਮੈਂ ਲੁਕਾ ਰਹੀ ਹਾਂ। ਉਹ ਪੁਲਿਸ ਨੂੰ ਕਾਲ ਕਰਕੇ ਕਹਿੰਦੀ ਆ ਕਿ ਜਦੋਂ ਉਹ ਕੰਮ ਤੋਂ ਵਾਪਸ ਆਪਣੇ ਘਰ ਜਾ ਰਹੀ ਹੁੰਦੀ ਆ ਤਾਂ ਇੱਕ ਮੁੰਡੇ ਨੇ ਉਸ ਨੂੰ ਸੁੰਨਸਾਨ ਜਗ੍ਹਾ ਤੇ ਲਿਜਾ ਕੇ ਉਸ ਨਾਲ ਜ਼ਬਰਦਸਤੀ ਕੀਤੀ, ਅਸੌਲਟ ਕੀਤਾ ਤੇ ਇੰਨਾ ਹੀ ਨਹੀਂ, ਇਹ ਸਭ ਕਰਦਿਆਂ ਉਹ ਵੀਡੀਓ ਸ਼ੂਟ ਵੀ ਕਰਦਾ ਰਿਹਾ ਤੇ ਫਿਰ ਮੇਰੇ ਸਾਹਮਣੇ ਉਹਨੇ ਇਹ ਵੀਡੀਓਜ਼ ਕਿਸੇ ਨੂੰ ਫਾਰਵਰਡ ਵੀ ਕੀਤੀਆਂ। ਹੁਣ ਇਦਾਂ ਦੀਆਂ ਵੀਡੀਓਜ਼ ਸਰਕੂਲੇਟ ਕਰਨ ਦੇ ਚਾਰ ਮੇਜਰ ਕਾਰਨ ਹੋ ਸਕਦੇ ਨੇ ਅਕਸਰ। ਪਹਿਲਾ, ਜਦੋਂ ਕਿਸੇ ਬੰਦੇ ਨੇ ਆਪਣੇ ਆਪ ਨੂੰ ਸੋ ਕਾਲਡ ਵੱਡਾ ਦਿਖਾਉਣਾ ਹੋਵੇ, ਸ਼ੇਖੀ 'ਚ ਆ ਦੱਸਣਾ ਹੋਏ ਕਿ ਵੇਖੋ ਤੁਹਾਡੇ ਭਰਾ ਨੇ ਆ ਕੀ ਕਾਰਨਾਮਾ ਕੀਤਾ। ਇਦਾਂ ਬਹੁਤ ਸਾਰੇ ਕੇਸਸ ਆਉਂਦੇ ਨੇ ਜਦੋਂ ਸਿਰਫ ਆਪਣੇ ਆਪ ਨੂੰ ਕੂਲ ਸ਼ੋ ਕਰਨ ਲਈ ਮੁੰਡੇ ਆ ਹਰਕਤਾਂ ਕਰ ਜਾਂਦੇ ਨੇ। ਦੂਜਾ ਰੀਜ਼ਨ ਹੁੰਦਾ ਹੈ ਜਦੋਂ ਇਸ ਤਰ੍ਹਾਂ ਦੀਆਂ ਵੀਡੀਓਜ਼ ਨੂੰ ਇਹ ਐਂਟਰਟੇਨਮੈਂਟ ਦੇ ਤੌਰ ਤੇ ਵੇਖਦੇ ਨੇ ਤੇ ਅੱਗੇ ਤੋਂ ਅੱਗੇ ਫਾਰਵਰਡ ਕਰਦੇ ਨੇ। ਤੀਜਾ, ਕੁਝ ਸਾਈਟਸ ਤੇ ਅਪਲੋਡ ਕਰ ਦਿੰਦੇ ਨੇ ਜਿੱਥੋਂ ਇਹਨਾਂ ਨੂੰ ਕੁਝ ਫਾਈਨੈਂਸ਼ੀਅਲ ਹੈਲਪ ਦੀ ਉਮੀਦ ਹੁੰਦੀ ਹੈ। ਤੇ ਚੌਥਾ ਰੀਜ਼ਨ ਹੋ ਸਕਦਾ ਹੈ ਬਲੈਕਮੇਲਿੰਗ ਲਈ। ਹੁਣ ਉਸ ਮੁੰਡੇ ਦਾ ਕਾਰਨ ਕੀ ਸੀ ਏਡੀ ਗੰਦੀ ਹਰਕਤ ਤੋਂ ਬਾਅਦ ਇਸ ਨੂੰ ਸ਼ੂਟ ਕਰਕੇ ਸੈਂਡ ਕਰਨ ਦਾ, ਇਸ ਦਾ ਕਿਤੇ ਜ਼ਿਕਰ ਨਹੀਂ ਆਉਂਦਾ। ਪਰ ਹਾਂ, ਉਸਨੇ ਆਪ ਹੀ ਰੇਪ ਕਰਕੇ ਉਸ ਦੀ ਵੀਡੀਓ ਆਪਣੇ ਕੁਝ ਕੰਟੈਕਟਸ ਨੂੰ ਭੇਜੀ ਜ਼ਰੂਰ, ਇਹ ਕੁੜੀ ਦਾਅਵਾ ਕਰਦੀ ਹੈ ਫੋਨ ਤੇ ਪੁਲਿਸ ਨਾਲ ਗੱਲ ਕਰਦਿਆਂ। Gagandeep Gulati, ਜਿਸ ਬਾਰੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹ England ਦੇ ਲੈਸਟਰ ਦਾ ਹੀ ਰਹਿਣ ਵਾਲਾ ਹੈ। ਦੋ ਹਜ਼ਾਰ ਇੱਕੀ ਵਿੱਚ ਵਿਕੀ ਦੇ ਡੇਟਾ ਦੇ ਅਨੁਸਾਰ ਲੈਸਟਰ ਦੀ ਤਰਤਾਲੀ ਦਸ਼ਮਲਵ ਚਾਰ ਫੀਸਦੀ ਦੀ ਪੋਪੂਲੇਸ਼ਨ ਏਸ਼ੀਅਨ ਹੈ ਤੇ ਇਸ 'ਚ ਜ਼ਿਆਦਾ ਇੰਡੀਅਨਸ ਤੇ ਪਾਕਿਸਤਾਨੀ ਹੀ ਨੇ। Gagandeep Gulati ਉਸ ਰਾਤ ਕੰਮ ਲਈ ਤਾਂ ਨਹੀਂ ਨਿਕਲਿਆ ਹੁੰਦਾ ਰਾਤ ਨੂੰ। ਜਾਣਕਾਰੀ ਮੁਤਾਬਕ ਉਹ ਕੋਈ ਸ਼ਿਕਾਰ ਲੱਭਣ ਲਈ ਨਿਕਲਿਆ ਹੁੰਦਾ ਹੈ। ਉਹ ਕੁੜੀ ਰਾਤ ਦੀ ਸੁਨਸਾਨ 'ਚ ਜੁਬਲੀ ਸਕੁਆਇਰ ਤੇ ਹੁੰਦੀ ਆ, ਆਪਣੇ ਕੰਮ ਤੋਂ ਵਾਪਸ ਆ ਰਹੀ ਹੁੰਦੀ ਹੈ। ਗਗਨਦੀਪ ਵੈਸੇ ਤਾਂ ਕਿਸੇ ਵੀ ਕੁੜੀ ਦੀ ਤਾਕ 'ਚ ਹੁੰਦਾ ਹੈ, ਪਰ ਉਹ ਉਸੇ ਕੁੜੀ ਨੂੰ ਆਪਣਾ ਟਾਰਗੇਟ ਬਣਾ ਲੈਂਦਾ ਹੈ। ਕੁਝ ਮੀਡੀਆ ਰਿਪੋਰਟਸ ਕਹਿੰਦੀਆਂ ਨੇ ਕਿ ਗੱਲ ਕਰਦਿਆਂ ਕਰਦਿਆਂ ਕਾਸਲ ਗਾਰਡਨਸ ਪਾਰਕ ਵੱਲ ਨੂੰ ਆ ਜਾਂਦੇ ਨੇ, ਮਤਲਬ ਉਹ ਕੁੜੀ ਜਿਹੜੀ ਹੈ ਇਸ ਨਾਲ ਗੱਲ ਕਰਦਿਆਂ ਕਰਦਿਆਂ ਹੀ ਉਸ ਪਾਸੇ ਵੱਲ ਨੂੰ ਆ ਗਈ ਹੁੰਦੀ ਹੈ। ਤੇ ਕਿਤੇ ਇਹ ਵੀ ਜਾਣਕਾਰੀ ਮਿਲਦੀ ਹੈ ਕਿ ਇਹ ਉਸ ਨੂੰ ਜ਼ਬਰਦਸਤੀ ਖਿੱਚ ਕੇ ਪਾਰਕ ਦੇ ਕੋਲ ਲੈ ਕੇ ਆਇਆ ਹੁੰਦਾ ਹੈ। ਐਨੀਵੇਜ਼, ਫਿਰ ਜਿਵੇਂ ਹੀ ਪਾਰਕ ਪਹੁੰਚਦੇ ਨੇ ਇਹ, ਗਗਨਦੀਪ ਉਸ ਕੁੜੀ ਤੇ ਹਮਲਾ ਕਰ ਦਿੰਦਾ ਹੈ। ਉਹ ਕੁੜੀ ਕੁਝ ਸਮਝ ਹੀ ਨਹੀਂ ਪਾਉਂਦੀ। ਸਿਰਫ ਹਮਲਾ ਨਹੀਂ, ਉਸ ਨਾਲ ਜ਼ਬਰਦਸਤੀ ਕਰਦਾ, ਸੰਬੰਧ ਬਣਾਉਂਦਾ ਤੇ ਫਿਰ ਵੀਡੀਓ ਬਣਾ ਕੇ ਆਪਣੇ ਫਰੈਂਡਸ ਨੂੰ ਭੇਜਦਾ ਹੈ। ਤੇ ਫਿਰ ਇਹ ਸਭ ਕੁਝ ਕਰਕੇ ਇਹ ਕੁੜੀ ਨੂੰ ਉੱਥੇ ਹੀ ਛੱਡ ਕੇ ਭੱਜ ਜਾਂਦਾ ਹੈ ਉੱਥੋਂ।
ਫਿਰ ਡਰੀ ਸਹਿਮੀ ਕੁੜੀ ਪੁਲਿਸ ਨੂੰ ਫੋਨ ਕਰਦੀ ਹੈ। ਅਸੌਲਟ ਤਾਂ ਹੁੰਦਾ ਹੈ, ਪਰ ਪੁਲਿਸ ਨੂੰ ਜਦੋਂ ਇਹ ਪਤਾ ਲੱਗਦਾ ਹੈ ਕਿ ਵੀਡੀਓਜ਼ ਉਸਨੇ ਹੋਰ ਵੀ ਲੋਕਾਂ ਨੂੰ ਭੇਜੀਆਂ ਹੁੰਦੀਆਂ ਨੇ, ਤਾਂ ਪੁਲਿਸ ਨੂੰ ਇਹ ਵੀ ਖਤਰਾ ਲੱਗਦਾ ਹੈ ਕਿ ਇਹ ਵੀਡੀਓ ਕਿਤੇ ਵਾਇਰਲ ਨਾ ਹੋ ਜਾਏ। ਇਸ ਮਾਮਲੇ ਦੀ ਜਾਂਚ ਲੈਸਟਰਸ਼ਾਇਰ ਪੁਲਿਸ ਦੀ ਸਿਗਨਲ ਟੀਮ ਦੁਆਰਾ ਕੀਤੀ ਜਾਂਦੀ ਹੈ, ਜੋ ਬਲਾਤਕਾਰ ਤੇ ਗੰਭੀਰ ਜਿਨਸੀ ਹਿੰਸਾ ਦੇ ਮਾਮਲਿਆਂ ਵਿੱਚ ਮਾਹਰ ਹੈ। ਸੋ ਇਸ ਕੇਸ ਨੂੰ ਬੇਹੱਦ ਸੰਜੀਦਗੀ ਨਾਲ ਲੈਂਦੇ ਨੇ। ਉਹ ਫਟਾਫਟ ਆਪਣੇ ਕੰਮ ਤੇ ਲੱਗ ਜਾਂਦੇ ਨੇ, ਕੁੜੀ ਨੂੰ ਹਸਪੀਟਲ ਲੈ ਕੇ ਜਾਂਦੇ ਨੇ ਮੈਡੀਕਲ ਚੈੱਕਅਪ ਲਈ ਤੇ ਫਿਰ ਸੀਸੀਟੀਵੀਜ਼ ਖੰਗਾਲਦੇ ਨੇ। ਪਰ ਜਿਸ ਤਰ੍ਹਾਂ ਜਿਸ ਜਗ੍ਹਾ ਤੇ ਸ਼ਰਮਨਾਕ ਕਾਰਾ ਕੀਤਾ ਗਿਆ ਹੁੰਦਾ ਹੈ, ਉੱਥੋਂ ਸੀਸੀਟੀਵੀਜ਼ ਥੋੜੇ ਦੂਰ ਹੁੰਦੇ ਨੇ, ਪਰ ਪੁਲਿਸ ਫਿਰ ਵੀ ਗਗਨਦੀਪ ਸਿੰਘ ਦੀ ਆਸ-ਪਾਸ ਦੀ ਮੂਵਮੈਂਟ, ਜਿੱਥੇ ਉਹ ਘੁੰਮ ਫਿਰ ਰਿਹਾ ਹੁੰਦਾ ਹੈ, ਇਸ ਤੋਂ ਪਹਿਲਾਂ ਉਹ ਪੁਲਿਸ ਨੂੰ ਸੀਸੀਟੀਵੀਜ਼ ਤੋਂ ਮਿਲ ਜਾਂਦੀ ਹੈ। Gagandeep Gulati ਦੀ ਡਿਸਕ੍ਰਿਪਸ਼ਨ ਕੁੜੀ ਨੇ ਪਹਿਲਾਂ ਹੀ ਪੁਲਿਸ ਨੂੰ ਦੇ ਦਿੱਤੀ ਹੁੰਦੀ ਹੈ। ਪੁਲਿਸ ਅਲਰਟ ਜਾਰੀ ਕਰ ਦਿੰਦੀ ਹੈ। ਉਸ ਦੀਆਂ ਮੂਵਮੈਂਟਸ ਤੋਂ ਲੋਕੇਸ਼ਨ ਪਤਾ ਲੱਗਦੀ ਹੈ। ਜਦੋਂ ਡਿਟੈਕਟਿਵ ਕਾਂਸਟੇਬਲ ਮੈਟ ਸਮਿਥ ਹੋਰ ਪੁੱਛਗਿੱਛ ਕਰਨ ਲਈ ਗੁਲਾਟੀ ਦੇ ਘਰ ਜਾਂਦੇ ਨੇ, ਤਾਂ ਉਹ ਤੁਰੰਤ ਫੁਟੇਜ ਤੋਂ ਉਸ ਨੂੰ ਪਛਾਣ ਲੈਂਦੇ ਨੇ ਤੇ ਗ੍ਰਿਫਤਾਰ ਕਰ ਲੈਂਦੇ ਨੇ ਤੇ ਪੁਲਿਸ ਸਟੇਸ਼ਨ ਲੈ ਜਾਂਦੇ ਨੇ। Gagandeep Gulati ਤੇ ਬਲਾਤਕਾਰ ਦਾ ਦੋਸ਼, ਜਿਨਸੀ ਹਮਲੇ ਦਾ ਦੋਸ਼ ਅਤੇ ਇੱਕ ਇੰਟੀਮੇਟ ਫਿਲਮ ਸਾਂਝੀ ਕਰਨ ਦਾ ਚਾਰਜ ਲਗਾਇਆ ਜਾਂਦਾ ਹੈ ਤੇ ਫਿਰ ਉਸ ਤੋਂ ਪੁੱਛਤਾਛ ਸ਼ੁਰੂ ਹੁੰਦੀ ਹੈ। ਆਪਣੇ ਸ਼ੁਰੂਆਤੀ ਇੰਟਰਵਿਊ 'ਚ Gagandeep Gulati ਬਿਲਕੁਲ ਇਨਕਾਰ ਕਰ ਦਿੰਦਾ ਹੈ ਕਿ ਸੀਸੀਟੀਵੀ 'ਚ ਜੋ ਬੰਦਾ ਨਜ਼ਰ ਆ ਰਿਹਾ ਹੈ, ਉਹ ਮੈਂ ਹਾਂ ਹੀ ਨਹੀਂ, ਉਹ ਕੋਈ ਹੋਰ ਹੋਊਗਾ। ਪੁਲਿਸ ਵਾਲੇ ਵੀ ਦੇਖ ਕੇ ਹੈਰਾਨ ਹੁੰਦੇ ਨੇ ਕਿ ਇਹ ਸ਼ਰੇਆਮ ਹੀ ਝੂਠ ਬੋਲੀ ਜਾ ਰਿਹਾ ਹੈ। ਸਾਹਮਣੇ ਸੀਸੀਟੀਵੀ 'ਚ ਨਜ਼ਰ ਆ ਰਿਹਾ ਹੈ, ਸਾਰੀ ਡਿਸਕ੍ਰਿਪਸ਼ਨ A to Z match ਹੋ ਰਹੀ ਹੈ, ਫਿਰ ਇਹ ਕਹਿ ਰਿਹਾ ਹੈ ਕਿ ਮੈਂ ਹਾਂ ਹੀ ਨਹੀਂ। ਖੈਰ, ਪੁਲਿਸ ਆਪਣਾ ਕੰਮ ਜਾਰੀ ਰੱਖਦੀ ਹੈ। ਫਿਰ ਪੁਲਿਸ ਇਸ ਤੋਂ ਇਸ ਦਾ ਫੋਨ ਮੰਗਦੀ ਹੈ ਤੇ ਇੱਥੇ ਇਹ ਘਬਰਾ ਜਿਹਾ ਜਾਂਦਾ ਹੈ। ਫੋਨ ਦੇਣ 'ਚ ਆਨਾਕਾਨੀ ਵੀ ਕਰਦਾ ਇਹ, ਬਟ then ਇਹ ਪੁਲਿਸ ਹੈ, ਫੋਨ ਤਾਂ ਲੈ ਹੀ ਸਕਦੀ ਹੈ। ਜਿਸ ਤਰ੍ਹਾਂ ਹੀ ਪੁਲਿਸ ਹੱਥ 'ਚ ਇਸ ਦਾ ਫੋਨ ਲੈਂਦੀ ਹੈ, ਤਾਂ ਇਹ ਇੱਕੋ ਦਮ ਬਦਲ ਜਾਂਦਾ ਹੈ। ਇਹ ਪੁਲਿਸ ਆਫੀਸਰ ਨੂੰ ਕਹਿੰਦਾ ਹੈ, ਤੁਸੀਂ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਸੱਚ ਦੱਸਦਾ। ਉਹ ਕਹਿੰਦਾ ਹੈ ਕਿ ਪੀੜਤ ਉਹ ਕੁੜੀ ਨਹੀਂ ਹੈ, ਪੀੜਤ ਤਾਂ ਮੈਂ ਆ। ਮੇਰੇ ਨਾਲ ਜ਼ਬਰਦਸਤੀ ਕੀਤੀ ਉਸ ਕੁੜੀ ਨੇ, ਮੈਨੂੰ ਪ੍ਰੋਵੋਕ ਕੀਤਾ, ਇਨਸਟੀਗੇਟ ਕੀਤਾ, ਮਤਲਬ ਮੈਨੂੰ ਉਕਸਾਇਆ ਇਹ ਕਰਨ ਲਈ। ਤੁਸੀਂ ਕੁੜੀ ਤੇ ਕਾਰਵਾਈ ਕਰੋ, ਮੇਰੇ ਤੇ ਨਹੀਂ। ਪੁਲਿਸ ਵਾਲੇ ਇੱਕ ਵਾਰ ਫਿਰ ਹੈਰਾਨ ਕਿ ਇਸ ਬੰਦੇ ਦੀ ਝੂਠ ਬੋਲਣ ਦੀ ਕਿੰਨੀ ਕਪੈਸਿਟੀ ਹੈ, ਕਿੰਨਾ ਜਿਗਰਾ ਹੈ ਇਸ ਦੇ ਅੰਦਰ। ਕੁੜੀ ਦਾ ਮੈਡੀਕਲ, ਫੋਨ 'ਚ ਵੀਡੀਓ, ਸੀਸੀਟੀਵੀ ਫੁਟੇਜਸ, ਇਹ ਸਭ ਦੇ ਹੁੰਦਿਆਂ ਹੋਇਆਂ ਵੀ ਹਿੰਮਤ ਚਾਹੀਦੀ ਹੈ ਸਫੇਦ ਝੂਠ ਬੋਲਣ ਲਈ। ਪੁਲਿਸ ਨੇ ਆਪਣੀ ਇਨਵੈਸਟੀਗੇਸ਼ਨ ਕੀਤੀ ਤੇ ਇਹਨੂੰ ਜੱਜ ਸਾਹਮਣੇ ਪੇਸ਼ ਕੀਤਾ। ਜੱਜ ਅੱਗੇ ਵੀ ਗਗਨਦੀਪ ਨੇ ਸੇਮ story ਸੁਣਾਈ ਕਿ ਮੈਂ ਗਿਲਟੀ ਨਹੀਂ ਆ, ਮੈਂ ਤਾਂ ਵਿਕਟਿਮ ਆ, ਤੁਸੀਂ ਮੈਨੂੰ ਇਨਸਾਫ ਦਿਓ। ਫਿਰ ਜੱਜ ਨੇ ਗਗਨਦੀਪ ਨੂੰ ਪੁੱਛਿਆ, ਅੱਛਾ, ਜੇ ਇਹ ਸਭ ਤੇਰੇ ਨਾਲ ਹੋਇਆ ਹੈ ਤਾਂ ਤੇਰੇ ਫੋਨ 'ਚ ਇਹ ਵੀਡੀਓਜ਼ ਝੂਠ ਬੋਲਦੀਆਂ ਨੇ? ਜੱਜ ਨੇ ਵੀ ਗੁੱਸੇ 'ਚ ਕਿਹਾ ਕਿ ਜੇ ਤੂੰ ਹੋਰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਨਾ ਅਦਾਲਤ ਨੂੰ, ਤਾਂ ਤੇਰੇ ਤੇ ਹੋਰ ਚਾਰਜੇਸ ਐਡ ਕਰ ਦੇਵਾਂਗੇ। ਬਿਨਾਂ ਵਕਤ ਗਵਾਏ ਗੁਲਾਟੀ ਨੂੰ ਛੇ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ ਤੇ ਉਸ ਨੂੰ ਉਮਰ ਭਰ ਲਈ ਸੈਕਸ ਅਪਰਾਧੀ ਰਜਿਸਟਰ ਵਿੱਚ ਸ਼ਾਮਲ ਕਰ ਲਿਆ ਜਾਂਦਾ ਹੈ। ਇੱਕ ਨਿੱਕੀ ਜਿਹੀ ਉਮਰ ਦਾ ਮੁੰਡਾ, ਕੀ ਆਇਆ ਹੋਣਾ ਮਨ 'ਚ ਕਿ ਇੰਨਾ ਘਿਨਾਉਣਾ ਕੰਮ ਕਰ ਗਿਆ।
ਦਿਮਾਗੀ ਹਾਲਤ ਵੀ ਕੋਈ ਪ੍ਰੋਬਲਮ ਨਹੀਂ ਸੀ ਉਸ 'ਚ, ਵਰਨਾ ਇਹੀ ਸੋਚ ਲੈਂਦਾ ਨਾ ਬੰਦਾ ਕਿ ਮੈਂਟਲ ਕੰਡੀਸ਼ਨ ਸਹੀ ਨਹੀਂ ਸੀ। ਉੱਤੋਂ ਆ ਵੀ ਕਨਫਰਮ ਹੁੰਦਾ ਇਦਾਂ ਦੇ ਕ੍ਰਾਈਮਸ 'ਚ ਵੀ ਫੜੇ ਹੀ ਜਾਣਾ। ਕੋਈ ਫੂਲ ਪ੍ਰੂਫ ਪਲਾਨਿੰਗ ਥੋੜੀ ਕੀਤੀ ਹੋਈ ਸੀ ਗਗਨ ਨੇ, ਬਸ ਝੂਠ ਬੋਲਿਆ, ਉਹ ਵੀ ਉਹ ਝੂਠ ਜੋ ਕੋਈ ਵੀ ਦੱਸ ਦਿੰਦਾ ਕਿ ਝੂਠ ਹੀ ਹੈ। ਫਿਜ਼ੀਕਲ ਨੀਡ ਨੂੰ ਜੇ ਪੂਰਾ ਕੀਤਾ ਇਸ ਗੰਦੇ ਤਰੀਕੇ ਨਾਲ, ਤਾਂ ਫਿਰ ਵੀਡੀਓ ਕਿਉਂ ਬਣਾਈ? ਕੁਝ ਲੋਕਾਂ ਨੂੰ ਸਮਝਣਾ ਔਖਾ ਹੁੰਦਾ ਹੈ, ਕੁਝ ਲੋਕਾਂ ਨੂੰ ਦੇਖ ਕੇ ਆਪਣੇ ਬੱਚਿਆਂ ਲਈ ਡਰ ਲੱਗਦਾ ਹੈ। Gagandeep Gulati ਨੂੰ ਦੇਖ ਕੇ ਕੌਣ ਕਹੇਗਾ ਕਿ ਇਹ ਅਜਿਹਾ ਕੁਝ ਕਰ ਵੀ ਸਕਦਾ ਹੈ? ਦੁੱਖ ਹੁੰਦਾ ਹੈ, ਬਹੁਤ ਦੁੱਖ ਹੁੰਦਾ ਹੈ। ਵਾਹਿਗੁਰੂ ਹੀ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ।